ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਕੋਟ ਕਰੋੜ ਕਲਾਂ ਜੀ, ਤਹਿਸੀਲ
ਫਿਰੋਜ਼ਪੁਰ।
ਫਿਰੋ ਜ਼ਿਲ੍ਹਾ ਫਿਰੋਜ਼ਪੁਰ ਤੇ ਤਹਿਸੀਲ ਵੀ ਬਾਈ ਨੂੰ ਫਿਰੋਜ਼ਪੁਰ ਹੀ ਪੈਂਦੀ ਹੈ ਜੀ। ਅੱਜ ਦੀ ਵੀਡੀਓ 'ਚ ਦੋ ਤਾਂ ਵੱਛੀਆਂ ਨੇ ਚੰਗੀਆਂ, ਇੱਕ ਜਰਸੀ ਆ, ਇੱਕ ਐਚ ਐਫ ਦਾ ਤੋਹਫਾ, ਦੋ ਸੂਈਆਂ ਸਵਾਈਆਂ ਗਾਵਾਂ ਨੇ ਤੇ ਇੱਕ ਗੱਬਣ ਆ, ਜਿਹਦੀ ਪੂਰੀ ਜਾਣਕਾਰੀ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ। ਤਸੱਲੀ ਵਰਕ ਤੁਸੀਂ ਕਰਨੀ ਆ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਮ ਮੇਰਾ ਵੀਰੇ ਗੱਗਾ ਵਾ, ਪਿੰਡ ਕੋਟ ਕਰੋੜ ਕਲਾਂ, ਜ਼ਿਲ੍ਹਾ ਫਿਰੋਜ਼ਪੁਰ।
ਤਹਿਸੀਲ। ਠੀਕ ਆ ਵੀਰੇ, ਇਹ ਕੋਟ ਕਰੋੜ ਕਲਾਂ ਵੀਰੇ ਜਿਹੜਾ ਅੰਮ੍ਰਿਤਸਰ ਤੋਂ ਬਠਿੰਡਾ ਹਾਈਵੇ ਆ, ਉਹ ਤੇ ਟੋਲ ਪਲਾਜ਼ੇ ਵਾਲਾ ਪਿੰਡ ਵੱਜਦਾ ਜੀ। ਇਹ ਇੱਕ ਨੰਬਰ ਤੋਂ ਵੀਰੇ ਸ਼ੁਰੂ ਕਰਦੇ ਆ ਜੀ। ਸੂਆ ਕਿੰਨਵਾਂ ਜੀ?
ਇਹ ਵੀਰੇ ਪੂਰੀ ਸੂੰਦੀ ਪਹਿਲੇ ਸੂ, ਦੰਦੋਂ ਚਾਰ ਦੰਦ ਆ।
ਦੰਦੋ ਜੀ। ਸਮਾਂ ਕਿੰਨਾ ਕੁ ਲਊਗੀ ਜੀ ਡੇਟ ਮੁਤਾਬਕ?
ਸਮਾਂ ਲੈ ਜੂ ਦਸ ਦਿਨ ਵੀਰੇ।
ਚਲੋ ਇੱਕ ਦੋ ਦਿਨ ਵੱਧ ਘੱਟ ਹੋ ਸਕਦੇ ਆ ਜੀ। ਉਹ ਬੱਚਾ ਚਾਹੁੰਦਾ ਉਧਰੋਂ ਹਟਾਇਓ ਜੀ। ਤੇ ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਵੀਰੇ ਵੀਹ ਪਲੱਸ ਪਾਊਗੀ
ਚੰਗੀ ਆ, ਥਣਾ ਦੀ ਡਨ ਆ ਜੀ।
ਜਮਾ ਓਕੇ ਵੀਰੇ।
ਠੀਕ ਆ ਵੀਰੇ, ਤੋਰ ਦਿਓ ਨਾਲ ਦੀ ਨਾਲ ਜੀ। ਸੂਆ ਬਾਈ ਦੱਸਦਾ ਕਿ ਪਹਿਲਾ ਸੂੰਦੀ ਆ ਜੀ, ਮੂੰਹ ਤੋਂ ਚਾਰ ਦੰਦ ਆ, ਸਨੱਖ ਪੁਣਾ ਬਹੁਤ ਆ ਵੈੜ ਚ, ਛੋਟਾ ਜਿਹਾ ਫੇਸ ਕੁਆਲਿਟੀ, ਵਜਨ ਵਜੂਦ ਪੂਰਾ ਚੰਗਾ। ਲਗਭਗ ਬਾਈ ਦੱਸਦਾ ਕਿ ਹਫ਼ਤੇ ਦੇ ਆਸ-ਪਾਸ ਸਮਾਂ ਲੈ ਜੂਗੀ, ਥੋੜਾ ਜਿਹਾ ਧਲਿਆਰੇ ਦਾ ਔਲ ਕਰਦੀ ਆ ਜੀ। ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਦੁੱਧ ਬਾਈ ਦੱਸਦਾ ਕਿ ਪਹਿਲੇ ਸੂਈ ਪਾਊਗੀ ਚੰਗਾ ਫੁੱਲ, ਬਾਕੀ ਹੁੰਦਾ ਸੇਵਾ ਦਾ ਦੁੱਧ। ਬੰਨ ਲਿਓ ਜੀ, ਥੋੜਾ ਜਿਹਾ ਕਰਦੀ ਆ ਕਿਉਂਕਿ ਸੰਗਲ ਪਾਇਆ ਵਾ ਸੀ ਪਹਿਲਾਂ, ਹੁਣ ਧਲਿਆਰਾ ਪਾਤਾ, ਉਹਦੇ ਕਾਰਨ ਥੋੜਾ ਜਿਹਾ ਔਲ ਕਰਦੀ ਆ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ। ਸੋਹਣਾ ਕੱਟ ਵਾਲਾ ਹਵਾਨਾ, ਬਾਲਟਲਾ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਬਾਲਟਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ। ਇਹਦੀ ਕੀ ਡਿਮਾਂਡ ਰਹਿਣ ਵਾਲੀ ਆ ਜੀ?
ਇਹ ਵੀਰੇ ਆਪਾਂ ਅੱਸੀ ਹਜ਼ਾਰ ਦੀ ਦੇ ਦਾਂਗੇ।
ਹੋ ਜੂ ਮਾਨਤਾਨ ਜੀ?
ਹਾਂ, ਥੋੜਾ ਹੀ ਹੋਊ ਬਾਹਲਾ।
ਠੀਕ ਆ, ਚੰਗੀ ਆ ਵੈੜ ਵੀਰੇ, ਕੱਚੀ ਕੱਚੀ ਆ, ਅੱਸੀ ਹਜ਼ਾਰ ਦੀ ਦੇ ਦਾਂਗੇ।
ਹਾਂ, ਵੱਛੀ ਬਾਹਲੀ ਚੰਗੀ ਆ।
ਕੋਲੇ ਆ ਕੇ ਜਦੋਂ ਦੇਖੋਗੇ ਤੁਹਾਨੂੰ ਜਚੂਗੀ ਜੀ, ਪੂਰੀ ਖੂਬਸੂਰਤ ਆ, ਵਜਨ ਵਜੂਦ ਦੇ ਪੱਖ ਤੋਂ ਵੀ ਚੰਗੀ ਆ ਜੀ। ਦੋ ਨੰਬਰ ਵੀਰੇ ਵੱਡੀ ਵੈੜ ਆ, ਸੂਆ ਕਿੰਨਵਾਂ ਜੀ?
ਇਹ ਵੀਰੇ ਪਹਿਲੇ ਸੂਈ ਇਹ ਵੀ।
ਕਦੋਂ ਸੂਈ ਆ ਜੀ?
ਇਹਨੂੰ ਹੋ ਗਏ ਯਾਰ ਵੀਹ ਤੋਂ ਬਾਈ ਦਿਨ ਸੂਈ।
ਬੱਚਾ ਕੀ ਹੈ ਜੀ?
ਬੱਚਾ ਵੱਛਾ ਮਗਰ।
ਕਿੰਨਾ ਦੁੱਧ ਭਾਂਡੇ 'ਚ ਪਾਉਂਦੀ ਹੈ?
ਦੁੱਧ ਵੀਰੇ ਇਹਦੇ ਥੱਲੇ ਸੋਲਾਂ ਲੀਟਰ ਆ।
ਜੋਕ ਕੇ ਦੇ ਦਾਂਗੇ ਜੀ।
ਦੇ ਦਾਂਗੇ ਦੋ ਦਿਨਾਂ ਦੀ ਥਣਾ ਦੀ ਜਮਾ ਓਕੇ।
ਥਣਾ ਦੀ ਡਨ ਆ ਜੀ। ਠੀਕ ਹੈ ਵੀਰੇ, ਇਹ ਵੀ ਤੋੜ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਸੂਈ ਆ ਜੀ ਪਹਿਲਾ ਜੀ, ਵੀਹ ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਮੇਲ ਕਾਫ ਆ ਜੀ।
ਸੋਲਾਂ ਲੀਟਰ ਆਪਦਾ ਜੋਖ ਕੇ ਲੈ ਜਿਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਕੱਲਾ ਕੱਲਾ ਨਿਖੜਵਾ ਲੱਗਿਆ ਵਾ। ਠੰਡੀ ਸੀਲ ਦੀ ਵੀ ਬਾਈ ਕਹਿੰਦਾ ਗਾਰੰਟੀ ਹੋਊਗੀ। ਆਪਦੀ ਬਾਈ ਦੇ ਘਰੇ ਚਵਾਈ ਕਰ ਲਓ। ਮੈਂ ਹਰੇਕ ਵੀਡੀਓ 'ਚ ਕਹਿੰਦਾ ਉਹਨਾਂ ਸੂਇਆ ਸਵਾਇਆ ਪਸ਼ੂ ਚੋਲਿਆ ਕਰੋ ਤੇ ਗੱਭਣ ਪਾਸ ਕਰ ਲਿਆ ਕਰੋ ਵੀਰੇ। ਕੱਦ ਕਾਠ ਵੀ ਵੱਡਾ ਹੀ ਆ ਜਾਂਦਾ ਤੇ ਠੰਡੀ ਸੀਲ ਤੁਹਾਡੇ ਸਾਹਮਣੇ ਆ। ਡਿਮਾਂਡ ਜੀ ਇਹਦੀ
ਡਿਮਾਂਡ ਵੀਰੇ ਪਚਵੰਜਾ ਹਜ਼ਾਰ ਕਰਦੇ।
ਹੋ ਜੂ ਲੈਸ ਜੀ?
ਹਾਂ, ਮਾੜਾ ਮੋਟਾ ਮਾਣ ਤਾਣ ਕਰ ਦਾਂਗੇ, ਵੱਛੀ ਚੰਗੀ ਦੇ ਦੂੰ।
ਠੀਕ ਆ। ਪਚ ਬੱਚੀ ਚੰਗੀ ਬਹੁਤ ਆ ਜੀ। ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ ਜੀ, ਵਿੱਚ ਉਹਦੇ ਵੀ ਮਾਣ ਤਾਣ ਹੋ ਜਾਊਗਾ ਜੀ।
ਅੱਜ ਕੱਲ ਕੋਈ ਏਡੀਆਂ ਦਾ ਤੈਨੂੰ ਪਤਾ ਸੱਤਰ ਸੱਤਰ ਹਜ਼ਾਰ ਰੁਪਏ।
ਨਹੀਂ ਕਰਦਾ ਬਈ, ਜਿਹੜੇ ਹਿਸਾਬ ਨਾਲ ਹਾਈਟ ਵਜਨ ਆ ਨਾ, ਬਰੀਡ ਆ, ਉਹ ਹਿਸਾਬ ਨਾਲ ਪਤਾ ਨਹੀਂ ਕਿਹੜਾ ਮੁੱਲ ਹੋਣਾ ਸੀ। ਬਾਈ ਨੇ ਜਾਇਜ਼ ਕੀਤਾ ਪਚਵੰਜਾ ਹਜ਼ਾਰ ਰੁਪਈਆ। ਤਿੰਨ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਵੀ ਵੀਰੇ ਪਹਿਲੇ ਸੂਏ ਸੂਈ ਆ।
ਇਹ ਪਹਿਲੇ ਸੂਏ ਆ ਜੀ, ਇਹਦੇ ਮਗਰ ਵੱਛੀ ਆ।
ਹਾਂ, ਇਹਦੇ ਮਗਰ ਵੱਛੀ ਆ।
ਇਹ ਕਦੋਂ ਸੂਈ ਆ ਵੀਰੇ?
ਇਹਨੂੰ ਪੰਦਰਾਂ ਦਿਨ ਹੋ ਗਏ ਵੀਰੇ ਸੂਈ।
ਠੀਕ ਆ ਜੀ। ਇਹਦੇ ਥੱਲੇ ਕਿੰਨਾ ਦੁੱਧ ਆ ਜੀ?
ਇਹਦੇ ਥੱਲੇ ਵੀਰੇ ਨੌ ਦਸ ਲੀਟਰ ਹੋਊਗਾ ਦੁੱਧ।
ਥਣਾ ਦੀ ਡਨ ਆ ਜੀ।
ਥਣਾਂ ਦੀ ਜਮਾਂ ਓਕੇ ਭਰਾ, ਠੰਡੀ ਸੀਲ ਜਮਾਂ ਸਰਾ।
ਠੀਕ ਆ ਜੀ। ਠੰਡੀ ਸੀਲ ਦੀ ਵੀ ਗਾਰੰਟੀ ਆ। ਇਹ ਗਰਮੀਆਂ ਦਾ ਤੋਹਫਾ ਆ ਗਿਆ ਬਾਈ।
ਹੁਣ ਚੰਗਾ ਲੱਗਾ।
ਸਹੀ ਗੱਲ ਆ ਜੀ। ਥਣ ਸੋਹਣੇ ਸਾਈਜ਼ ਦਾ ਚੰਗਾ ਲੱਗਿਆ, ਗਰਮੀਆਂ ਦਾ ਤੋਹਫਾ, ਸੋਹਣੀ ਫੇਸ ਕੁਆਲਿਟੀ ਆ। ਤੋਰਦੀ ਵੀਰੇ, ਬੱਚਾ ਇਹਦੇ ਮਗਰ ਤੁਹਾਨੂੰ ਵੱਛੀ ਮਿਲ ਜੂਗੀ ਜੀ। ਬਾਕੀ ਥਣ ਸੋਹਣੇ ਸਾਈਜ਼ ਦਾ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ। ਦੁੱਧ ਬਈ ਸੰਘਣਾ ਹੋਵੇ ਦਾ, ਫੈਟ ਵੀ ਚੰਗੀ ਆਉਂਦੀ ਹੋਊਗੀ।
ਦੁੱਧ ਪੂਰਾ ਸੰਘਣਾ ਵੀਰੇ। ਇਹ ਤਾਂ ਨਾ ਦੋ ਕੁ ਦਿਨਾਂ ਨੇ ਪੱਠੇ ਨਹੀਂ ਚੱਕੇ ਆ।
ਉਹ ਪਰਾ ਕਰ ਗਈ।
ਹਾਂ, ਨਹੀਂ ਤਾਂ ਦੁੱਧ ਤਾਂ ਵੱਛੀ ਤੇਰਾਂ ਚੌਦਾਂ ਲੀਟਰ ਦੇ ਦੇਣਾ ਸੀ।
ਠੀਕ ਆ ਵੀਰੇ। ਤੇ ਇਹਦੀ ਫਿਰ ਵੀਰੇ ਅੱਜ ਦੀ ਡਿਮਾਂਡ ਜੀ
ਇਹ ਵੀਰੇ ਆਪਾਂ ਜਮਾਂ ਤੋਕੜ ਵਾਲਾ ਭਾਅ ਹੀ ਆ, ਪੈਂਤੀ ਹਜ਼ਾਰ ਦੀ ਦੇ ਦਾਂਗੇ।
ਪੈਂਤੀ ਹਜ਼ਾਰ ਦੀ। ਲਓ ਜੀ, ਭਾਈ ਕਹਿੰਦਾ ਪੈਂਤੀ ਹਜ਼ਾਰ ਦੀ ਦੇ ਦਾਂਗੇ ਜੀ। ਆਪਦੀ ਕੋਈ ਵੀ ਵੀਰ ਚਵਾਈ ਕਰ ਸਕਦਾ ਜੀ। ਛੋਟਾ ਜਿਹਾ ਭਾਅ ਏ, ਬਾਈ ਕਹਿੰਦਾ ਨਾ ਉਪਰਾ ਕਰ ਗਈ ਥੋੜਾ ਜਿਹਾ, ਨਹੀਂ ਦੁੱਧ ਤਾਂ ਇਹਨੇ ਕਰਮ ਵਾਲੀ ਨੇ ਵੱਧ ਪਾ ਜਾਣਾ ਸੀਗਾ ਜੀ। ਤੇ ਅੱਗੇ ਬਾਈ ਦੋ ਵੱਛੀਆਂ ਜਿਹੜੀਆਂ, ਤੇ ਦੋਨੇ ਇਹ ਖੀਰੀਆਂ ਨੇ ਜੀ।
ਇਹ ਵੀਰੇ ਦੋ ਦੰਦ ਵੱਛੀ।
ਇਹ ਦੋ ਦੰਦ ਨੇ ਜਿਹੜੀ ਐਚ ਐਫ ਆ। ਠੀਕ ਆ। ਫੋੜ ਸ਼ਾਂਕ ਤਾਂ ਹੈ ਨਹੀਂ ਵੀਰੇ ਇਹਦੇ ਕੋਈ?
ਨਹੀਂ, ਫੋਟ ਸ਼ਾਂ ਕੋਈ ਨਹੀਂ ਵੀਰੇ।
ਲਓ ਜੀ, ਝੋਲੀ ਕਰ ਲਓ ਚੈੱਕ, ਸੋਹਣਾ ਗੁਲਾਬੀ ਥਣ ਆ। ਦੋ ਏ ਆਈ ਤਾਂ ਨਹੀਂ ਕਰਾਈ?
ਤਾਰਾ ਕਰ ਹਟੀ ਇੱਕ ਵਾਰੀ ਆ, ਟੀਕਾ ਨਹੀਂ ਭਰਾ।
ਠੀਕ ਆ ਵੀਰੇ। ਤੇ ਇਹਦੀ ਬੱਚੇ ਦੀ ਡਿਮਾਂਡ ਜੀ
ਇਹ ਵੀਰੇ ਆਪਾਂ ਜਮਾਂ ਛੋਟੀ ਡਿਮਾਂਡ ਗਿਆਰਾਂ ਹਜ਼ਾਰ ਦਾ ਦੇ ਦਾਂਗੇ। ਘਰ ਦਾ ਬੱਚਾ ਇਹ ਆਪਣਾ।
ਗਿਆਰਾਂ ਹਜ਼ਾਰ ਦੀ। ਇਹ ਘਰ ਦਾ ਜੀ। ਠੀਕ ਆ।
ਹਾਂ, ਇਹ ਆਪਣੇ ਘਰ।
ਉਹ ਦੂਜੇ ਨਗ ਲਿਆਂਦੇ ਸੀਗੇ।
ਹਾਂ, ਉਹ ਆਪਾਂ ਸੇਲ ਲਈ ਲਿਆਂਦੇ।
ਠੀਕ ਆ ਵੀਰੇ। ਤੇ ਆਹ ਜਰਸੀ ਵੀਰੇ, ਇਹਦਾ ਸੂ ਕਿੰਨੀ ਉਮਰ ਆ ਜੀ?
ਇਹ ਵੀਰੇ ਇਹ ਖੀਰੀ ਆ ਹਜੇ।
ਇਹ ਖੀਰੀ ਆ ਗਰੰਟਡ।
ਹਾਂ,
ਠੀਕ ਆ ਵੀਰੇ। ਫੋੜ ਛਾਂਗ ਤਾਂ ਹੈ ਨਹੀਂ ਇਹਦੇ ਕੋਈ ਜੀ?
ਨਹੀਂ ਨਹੀਂ, ਇੱਕ ਵੀ ਨਹੀਂ ਭਰਾ।
ਕੋਈ ਵੀ ਫੋੜ ਛਾਂਗ ਨਹੀਂ। ਇਹਦਾ ਕੀ ਮੁੱਲ ਕਰਨਾ?
ਇਹ ਵੀਰੇ ਆਪਾਂ ਸੱਤ ਹਜ਼ਾਰ ਦੀ।
ਇਹ ਸੱਤ ਹਜ਼ਾਰ ਦੀ ਦੇ ਦਾਂਗੇ। ਭਾਅ ਜਮਾ ਜਾਇਜ਼ ਆ ਬਾਈ ਦੇ। ਜਿਹੜਾ ਤੁਹਾਨੂੰ ਇਹਨਾਂ ਚੋਂ ਕੋਈ ਜੇ ਸੂਇਆ ਸਵਾਇਆ ਨਗ ਪਸੰਦ ਆਊਗਾ, ਉਹਦੀ ਤਸੱਲੀ ਕਰ ਲਿਓ। ਜੇ ਕੋਈ ਗੱਭਣ ਆਉਂਦਾ ਤਾਂ ਉਹਦੀ ਕਰ ਲਿਓ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।